ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਭਗਤੀ ਲਹਿਰ ਬਾਰੇ। ਇਹ 11ਵੀਂ ਜਮਾਤ ਦਾ ਬਹੁਤ ਹੀ ਮਹੱਤਵਪੂਰਨ ਟੌਪਿਕ ਹੈ ਤੇ ਅੱਜ ਦੀ ਇਸ ਵੀਡੀਓ ਨੂੰ ਆਪਾਂ ਸ਼ੁਰੂ ਕਰ ਦਿਆਂਗੇ। ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਜਿਹੜਾ ਚੈਨਲ ਆ ਉਹ ਸਬਸਕ੍ਰਾਈਬ ਕਰ ਲਿਓ, ਅੱਗੇ ਸ਼ੇਅਰ ਕਰ ਦਿਓ, ਲਾਈਕ ਕਰਿਓ ਤੇ ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਆਪਾਂ ਸ਼ੁਰੂ ਕਰ ਦਿਆਂਗੇ। ਮੱਧਕਾਲੀਨ ਭਾਰਤੀ ਸਮਾਜ ਵਿੱਚ ਫੈਲੀਆਂ ਬੁਰਾਈਆਂ ਖਿਲਾਫ ਜੋ ਲਹਿਰ ਚੱਲੀ, ਉਸ ਨੂੰ ਭਗਤੀ ਲਹਿਰ ਕਿਹਾ ਜਾਂਦਾ ਹੈ। ਭਗਤੀ ਲਹਿਰ ਦੀ ਉਤਪਤੀ ਦੇ ਕਾਰਨ ਹਿੰਦੂ ਸਮਾਜ ਦੀਆਂ ਬੁਰਾਈਆਂ, ਇਸਲਾਮ ਧਰਮ ਤੋਂ ਖਤਰਾ, ਮਹਾਨ ਪੁਰਖਾਂ ਦਾ ਜਨਮ। ਭਗਤੀ ਲਹਿਰ ਦੀਆਂ ਵਿਸ਼ੇਸ਼ਤਾਵਾਂ। ਇੱਕ ਪਰਮਾਤਮਾ ਵਿੱਚ ਵਿਸ਼ਵਾਸ, ਸੱਚੇ ਗੁਰੂ ਦੀ ਲੋੜ, ਆਤਮ ਸਮਰਪਣ ਦੀ ਭਾਵਨਾ, ਪਵਿੱਤਰ ਜੀਵਨ ਤੇ ਜ਼ੋਰ, ਆਮ ਲੋਕ ਭਾਸ਼ਾ ਵਿੱਚ ਪ੍ਰਚਾਰ, ਜਾਤੀ ਪ੍ਰਥਾ ਵਿੱਚ ਅਵਿਸ਼ਵਾਸ, ਮੂਰਤੀ ਪੂਜਾ ਵਿੱਚ ਅਵਿਸ਼ਵਾਸ, ਖੋਖਲੇ ਰੀਤੀ ਰਿਵਾਜਾਂ ਵਿੱਚ ਅਵਿਸ਼ਵਾਸ, ਭਗਤੀ ਲਹਿਰ ਦੇ ਸੰਤ। ਨਿਰਗੁਣ ਸੰਤ, ਜੋ ਨਿਰੰਕਾਰ ਪਰਮਾਤਮਾ ਵਿੱਚ ਵਿਸ਼ਵਾਸ ਰੱਖਦੇ ਸਨ। ਸਰਗੁਣ ਸੰਤ, ਜੋ ਸਾਕਾਰ ਪਰਮਾਤਮਾ ਵਿੱਚ ਵਿਸ਼ਵਾਸ ਰੱਖਦੇ ਸਨ। ਨਿਰਗੁਣ ਸੰਤ ਗੁਰੂ ਨਾਨਕ ਦੇਵ ਜੀ, 1469 ਤੋਂ 1539 ਈਸਵੀ, ਗੁਰੂ ਨਾਨਕ ਦੇਵ ਜੀ। ਕਬੀਰ, 1398, 1518 ਈਸਵੀ, ਭਗਤ ਕਬੀਰ ਜੀ। ਨਾਮਦੇਵ ਜੀ, 1270 ਤੋਂ 1350 ਈਸਵੀ, ਭਗਤ ਕਬੀਰ ਜੀ। ਨਿਰਗੁਣ ਸੰਤ ਦਾਦੂ ਦਇਆਲ, 1544 ਤੋਂ 1693 ਈਸਵੀ। ਤੁਕਾ ਰਾਮ, 1608 ਤੋਂ 1650 ਈਸਵੀ, ਤੁਕਾ ਰਾਮ। ਗੁਰੂ ਰਵਿਦਾਸ, 1377 ਤੋਂ 1520 ਈਸਵੀ, ਭਗਤ ਰਵਿਦਾਸ। ਸਰਗੁਣ ਸੰਤ ਰਾਮਾਨੁਜ 1017 ਤੋਂ 1137 ਈਸਵੀ, ਰਾਮਾਨੁਜ। ਚੈਤਨਿਆ ਮਹਾਪ੍ਰਭੂ, 1485 ਤੋਂ 1533 ਈਸਵੀ। ਨਿੰਬਾਰਕ, 620 ਤੋਂ 690 ਈਸਵੀ। ਸਰਗੁਣ ਸੰਤ ਰਾਮਾਨੰਦ, 1400 ਤੋਂ 1476 ਈਸਵੀ, ਰਾਮਾਨੰਦ। ਵੱਲਭਾਚਾਰੀਆ, 1479 ਤੋਂ 1531 ਈਸਵੀ, ਵੱਲਭਾਚਾਰੀਆ। ਮਾਧਵ ਆਚਾਰੀਆ, 1238 ਤੋਂ 1317 ਈਸਵੀ, ਮਾਧਵ ਆਚਾਰੀਆ।
ਭਗਤੀ ਲਹਿਰ ਦੇ ਪ੍ਰਭਾਵ। ਭਗਤੀ ਲਹਿਰ ਦੇ ਪ੍ਰਭਾਵ: ਪ੍ਰਚਲਿਤ ਬੁਰਾਈਆਂ ਅਤੇ ਅੰਧ ਵਿਸ਼ਵਾਸਾਂ 'ਤੇ ਸੱਟ, ਜਾਤੀ ਪ੍ਰਥਾ 'ਤੇ ਸੱਟ, ਆਪਸੀ ਭਾਈਚਾਰੇ ਦੀ ਭਾਵਨਾ ਦਾ ਪ੍ਰਸਾਰ, ਬ੍ਰਾਹਮਣਾਂ ਅਤੇ ਮੁੱਲਾਂ ਦਾ ਪ੍ਰਭਾਵ ਘਟਣਾ, ਖੇਤਰੀ ਭਾਸ਼ਾਵਾਂ ਅਤੇ ਸਾਹਿਤ ਦਾ ਵਿਕਾਸ, ਭਵਨ ਨਿਰਮਾਣ ਕਲਾ ਅਤੇ ਚਿੱਤਰਕਲਾ ਵਿੱਚ ਉੱਨਤੀ। ਧੰਨਵਾਦ ਜੀ। ਇਹ ਸੀ ਭਗਤੀ ਲਹਿਰ ਨਾਲ ਸੰਬੰਧਿਤ ਵੀਡੀਓ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਗੇ ਸ਼ੇਅਰ ਕਰ ਦਿਓ, ਕਮੈਂਟ ਕਰਿਓ, ਲਾਈਕ ਕਰਿਓ ਜੀ। ਧੰਨਵਾਦ ਜੀ।